ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ ਡੀਸੀ ਕੈਫੇ ਚੈਨਲ ਤੇ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਇੱਕ ਵੱਡੀ ਜਾਣਕਾਰੀ ਦੇ ਨਾਲ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਸੋ ਇਹ ਜਾਣਕਾਰੀ ਇਨਕਮ ਸਰਟੀਫਿਕੇਟ ਨੂੰ ਲੈ ਕੇ ਹੈ। ਜਿਵੇਂ ਕਿ ਆਪਾਂ ਇਸ ਤੋਂ ਪਹਿਲਾਂ ਆਪਣੀ ਪਲੇਲਿਸਟ ਦੇ ਵਿੱਚ ਇਨਕਮ ਸਰਟੀਫਿਕੇਟ ਤੋਂ ਪਹਿਲਾਂ ਆਪਾਂ Punjab residence certificate, B C caste certificate, rural area certificate ਔਰ S C S T caste certificate ਬਾਰੇ ਆਪਾਂ ਜਾਣਕਾਰੀ ਦਿੱਤੀ ਹੈ। ਸੋ ਜਿਨ੍ਹਾਂ ਵੀਰਾਂ ਨੇ ਉਹ ਵੀਡੀਓ ਹਜੇ ਤੱਕ ਨਹੀਂ ਦੇਖੀ ਤਾਂ ਪਲੇਲਿਸਟ ਦੇ ਵਿੱਚ ਜਾ ਕੇ ਆਪਣੀ ਉਹ ਵੀਡੀਓ ਦੇਖ ਸਕਦੇ ਹੋ, ਜਿਸ ਦੇ ਨਾਲ ਕਿ ਤੁਸੀਂ ਘਰ ਬੈਠੇ ਹੀ ਆਪਣੇ ਸਰਟੀਫਿਕੇਟ ਨੂੰ ਬਣਾ ਸਕਦੇ ਹੋ। ਸੋ ਅੱਜ ਆਪਾਂ ਗੱਲ ਕਰਾਂਗੇ ਆਮਦਨ ਸਰਟੀਫਿਕੇਟ ਦੀ। ਸੋ ਆਮਦਨ ਸਰਟੀਫਿਕੇਟ ਕੌਣ ਬਣਾ ਸਕਦਾ ਹੈ? ਸੋ ਆਮਦਨ ਸਰਟੀਫਿਕੇਟ ਬੱਚੇ ਦੇ ਮਾਤਾ ਪਿਤਾ ਵੱਲੋਂ ਬਣਾਇਆ ਜਾਂਦਾ ਹੈ। ਜੇਕਰ ਬੱਚੇ ਦਾ ਪਿਤਾ ਹੈ ਤਾਂ ਪਿਤਾ ਵੱਲੋਂ ਬਣੇਗਾ, ਅਗਰ ਜੇਕਰ ਪਿਤਾ ਜੀ ਦੀ ਡੈਥ ਹੋ ਚੁੱਕੀ ਹੈ ਤਾਂ ਉਸਦੀ ਮਾਤਾ ਜੀ ਵੱਲੋਂ ਬਣੇਗਾ। ਸੋ ਇਹ ਆਪਾਂ ਫਾਰਮ ਤੁਹਾਨੂੰ ਦੱਸਾਂਗੇ ਕਿ ਇਸ ਨੂੰ ਤੁਸੀਂ ਕਿਵੇਂ ਭਰਨਾ ਹੈ ਔਰ ਇਹ ਫਾਰਮ ਤੁਸੀਂ ਸਾਡੇ ਕੋਲੋਂ ਪ੍ਰਾਪਤ ਕਰ ਸਕਦੇ ਹੋ। ਸੋ ਇਸ ਫਾਰਮ ਨੂੰ ਪ੍ਰਾਪਤ ਕਰਨ ਦੇ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਫਾਰਮ ਅਸੀਂ ਤੁਹਾਨੂੰ P D F provide ਕਰਵਾ ਦਿਆਂਗੇ ਔਰ ਇਸ ਦਾ ਪ੍ਰਿੰਟ ਕਰਵਾ ਕੇ ਤੁਸੀਂ ਇਸ ਨੂੰ ਫਿਲ ਕਰਨਾ ਹੈ। ਆਪਾਂ ਦੱਸ ਦਿੰਦੇ ਹਾਂ ਕਿ ਇਸ ਨੂੰ ਫਿਲ ਕਿਵੇਂ ਕਰਨਾ ਹੈ। ਕਰਵਾ ਕੇ ਇੱਥੇ ਤੁਸੀਂ ਆਪਣਾ ਨਾਮ ਲਿਖ ਲੈਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਇੱਥੇ ਆਪਣੇ, ਜੇਕਰ ਇਹ ਫਾਰਮ ਤੁਸੀਂ ਆਪਣੇ ਮਾਤਾ ਜੀ ਵੱਲੋਂ ਭਰ ਰਹੇ ਹੋ ਤਾਂ ਇੱਥੇ ਤੁਹਾਡੇ ਪਿਤਾ ਜੀ ਦਾ ਨਾਮ ਆਵੇਗਾ। ਸੋ ਇਸ ਨੂੰ ਤੁਸੀਂ ਫਿਲ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਪਿੰਡ ਦਾ ਨਾਮ ਇੱਥੇ ਲਿਖ ਦੋਗੇ ਔਰ ਉਸ ਤੋਂ ਬਾਅਦ ਤੁਸੀਂ ਆਪਣਾ ਜ਼ਿਲ੍ਹਾ ਲਿਖ ਕੇ ਇਹ ਬਾਕੀ ਇਸ ਨੂੰ ਛੱਡ ਦੇਣਾ ਹੈ ਤੁਸੀਂ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਕਾਸਟ ਲਿਖਣੀ ਹੈ। ਤੁਹਾਡੀ ਜੋ ਵੀ ਕਾਸਟ ਹੈ, ਜਿਵੇਂ ਰਾਏ ਸਿੱਖ ਹੈ ਜਾਂ ਮਜ਼੍ਹਬੀ ਸਿੱਖ ਹੈ ਜਾਂ ਜੱਟ ਸਿੱਖ ਹੈ, ਤਾਂ ਤੁਸੀਂ ਆਪਣੀ ਕਾਸਟ ਇੱਥੇ ਲਿਖ ਲੈਣੀ ਹੈ। ਉਸ ਤੋਂ ਬਾਅਦ ਤੁਹਾਡਾ ਕਿੱਤਾ ਕੀ ਹੈ ਤਾਂ ਤੁਸੀਂ ਆਪਣਾ ਕਿੱਤਾ ਇੱਥੇ ਲਿਖ ਲੈਣਾ ਹੈ। ਔਰ ਉਸ ਤੋਂ ਬਾਅਦ ਜਦੋਂ ਆਮਦਨ ਦੀ ਗੱਲ ਆਉਂਦੀ ਹੈ ਤਾਂ ਇਹ ਆਪਣਾ ਫਾਈਲ ਤੁਹਾਡੀ ਪੁਰਾਣੀ ਸੀ, ਹੁਣ ਤੁਸੀਂ ਇੱਥੇ ਨੱਬੇ ਹਜ਼ਾਰ ਆਪਣੀ ਇਨਕਮ ਲਿਖਣੀ ਹੈ। ਸੋ ਅਗਰ ਤੁਸੀਂ ਘੱਟ ਲਿਖਦੇ ਹੋ ਤਾਂ ਤੁਹਾਡੀ ਫਾਈਲ ਰਿਜੈਕਟ ਰਿਜੈਕਟ ਹੋ ਜਾਵੇਗੀ। ਤੁਸੀਂ ਨੱਬੇ ਹਜ਼ਾਰ ਹੀ ਇੱਥੇ ਲਿਖਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਇੱਥੇ ਆਪਣੇ ਫੈਮਿਲੀ ਮੈਂਬਰ ਦੀ ਡਿਟੇਲ ਫਿਲ ਕਰਨੀ ਹੈ। ਸੋ ਸਭ ਤੋਂ ਪਹਿਲਾਂ ਉਸ ਕੈਂਡੀਡੇਟ ਦਾ ਨਾਮ ਆਵੇਗਾ ਜਿਸ ਤੋਂ ਜਿਸ ਦੇ ਦੁਆਰਾ ਇਹ ਆਪਾਂ ਫਾਰਮ ਅਪਲਾਈ ਕਰ ਰਹੇ ਹਾਂ। ਉਸ ਦੀ ਏਜ ਉਸ 'ਤੇ ਤੁਸੀਂ ਖੁਦ ਲਿਖ ਦੇਣਾ ਹੈ ਔਰ ਕੀ ਕਿੱਤਾ ਕਰਦੇ ਹਨ ਉਹ ਲਿਖ ਦੇਣਾ ਹੈ। ਉਸ ਤੋਂ ਬਾਅਦ ਉਸ ਦੇ ਪਰਿਵਾਰ ਦੇ ਮੈਂਬਰਾਂ ਦੀ ਡਿਟੇਲ, ਉਸ ਦੇ ਜੋ ਵੀ ਪਰਿਵਾਰ ਦੇ ਵਿੱਚ ਮੈਂਬਰ ਹਨ ਉਹਨਾਂ ਦੀ ਤੁਸੀਂ ਇੱਥੇ ਡਿਟੇਲ ਫਿਲ ਕਰ ਦੇਣੀ ਹੈ। ਦੋ ਤਿੰਨ ਜਣਿਆਂ ਦੀ ਡਿਟੇਲ ਹੀ ਫਿਲ ਕਰਨੀ ਹੈ। ਔਰ ਉਸ ਤੋਂ ਬਾਅਦ ਨੀਚੇ ਆਪਣੇ ਕੁਝ ਕਾਲਮ ਦਿੱਤੇ ਹੋਏ ਹਨ। ਇਹਨਾਂ ਕਾਲਮਾਂ ਦੇ ਵਿੱਚ ਤੁਸੀਂ ਇੱਕ ਕਾਲਮ ਛੱਡ ਕੇ ਇਸ ਦੇ ਵਿੱਚ ਨਹੀਂ ਨਹੀਂ ਲਿਖ ਦੇਣਾ ਹੈ ਔਰ ਲਾਸਟ ਤੇ ਤੁਸੀਂ ਪੂਰੀ ਆਮਦਨ ਲਿਖ ਦੇਣੀ ਹੈ ਨੱਬੇ ਹਜ਼ਾਰ ਰੁਪਏ। ਸੋ ਇਸ ਤੋਂ ਘੱਟ ਨਹੀਂ ਲਿਖਣੀ, ਨਹੀਂ ਤਾਂ ਤੁਹਾਡਾ ਫਾਰਮ ਰਿਜੈਕਟ ਹੋ ਜਾਵੇਗਾ। ਉਸ ਤੋਂ ਬਾਅਦ ਬਿਲਕੁਲ ਨੀਚੇ ਤੁਸੀਂ ਸਰਪੰਚ ਦੇ ਜਾਂ ਆਪਣੇ ਐਮਸੀ ਦੇ ਸਿਗਨੇਚਰ ਕਰਵਾਉਣੇ ਹਨ। ਦੂਜੇ ਨੰਬਰ ਤੇ ਪੇਜ ਦੇ ਉੱਪਰ ਤੁਸੀਂ ਇੱਥੇ ਆਪਣੀ ਇੱਕ ਫੋਟੋ ਲਗਾਉਣੀ ਹੈ ਔਰ ਫੋਟੋ ਲਗਾਉਣ ਤੋਂ ਬਾਅਦ ਇੱਥੇ ਘੋਸ਼ਣਾ ਕਰਤਾ ਤੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਹਨ ਔਰ ਫੋਟੋ ਨੂੰ ਆਪਣੇ ਸਰਪੰਚ ਜਾਂ ਐਮਸੀ ਕੋਲੋਂ ਤੁਸੀਂ ਅਟੈਸਟਡ ਕਰਵਾਉਣਾ ਹੈ ਔਰ ਇੱਕ ਸਿਗਨੇਚਰ ਤੁਸੀਂ ਬਿਲਕੁਲ ਸਾਈਡ ਤੇ ਕਰਵਾਉਣੇ ਹਨ। ਇਹ ਹੈ ਜੀ ਆਪਣੇ ਤੀਜੇ ਨੰਬਰ ਦਾ ਫਾਰਮ ਔਰ ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ? ਇਸ ਦੇ ਵਿੱਚ ਤੁਸੀਂ ਬਿਲਕੁਲ ਪਹਿਲੇ ਫਾਰਮ ਦੀ ਤਰ੍ਹਾਂ ਇੱਥੇ ਆਪਣਾ ਨਾਮ ਲਿਖ ਲੈਣਾ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣੇ ਹਸਬੈਂਡ ਦਾ ਨਾਮ ਜਾਂ ਆਪਣੇ ਪਿਤਾ ਜੀ ਦਾ ਨਾਮ ਲਿਖ ਲੈਣਾ ਹੈ ਔਰ ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਪਿੰਡ ਦਾ ਨਾਮ ਜਾਂ ਸ਼ਹਿਰ ਦਾ ਨਾਮ ਲਿਖ ਲੈਣਾ ਹੈ। ਔਰ ਉਸ ਤੋਂ ਬਾਅਦ ਸੇਮ ਤੁਸੀਂ ਆਪਣੀ ਇੱਥੇ ਕਾਸਟ ਉਹੀ ਮੈਂਸ਼ਨ ਕਰਨੀ ਹੈ ਜੋ ਤੁਸੀਂ ਪਹਿਲੇ ਪੇਜ ਤੇ ਲਿਖੀ ਹੋਵੇਗੀ। ਔਰ ਉਸ ਤੋਂ ਬਾਅਦ ਤੁਹਾਡਾ ਕਿੱਤਾ ਜੋ ਤੁਸੀਂ ਪਹਿਲੇ ਪੇਜ ਤੇ ਲਿਖਿਆ ਹੈ ਔਰ ਇੱਥੇ ਸੇਮ ਤੁਸੀਂ ਨੱਬੇ ਹਜ਼ਾਰ ਹੀ ਫਿਲ ਕਰਨਾ ਹੈ। ਔਰ ਇੱਥੇ ਤੁਸੀਂ ਆਪਣੇ ਪਿੰਡ ਦੇ ਐਮਸੀ ਜਾਂ ਸਰਪੰਚ ਦੇ ਸਿਗਨੇਚਰ ਕਰਵਾਉਣੇ ਹਨ। ਉਸ ਤੋਂ ਬਾਅਦ ਇੱਥੇ ਤੁਹਾਡੇ ਸਿਗਨੇਚਰ ਹੋਣਗੇ ਔਰ ਉਸ ਤੋਂ ਬਾਅਦ ਇਸ ਫਾਰਮ ਨੂੰ ਤੁਹਾਡੇ ਪਿੰਡ ਦੇ ਸਰਪੰਚ ਵੱਲੋਂ ਤਸਦੀਕ ਕੀਤਾ ਜਾਵੇਗਾ। ਤਾਂ ਇੱਥੇ ਤੁਸੀਂ ਆਪਣੇ ਪਿੰਡ ਦੇ ਸਰਪੰਚ ਦਾ ਨਾਮ ਆਵੇਗਾ ਔਰ ਉਸ ਤੋਂ ਬਾਅਦ ਤੁਹਾਡੇ ਪਿੰਡ ਦਾ ਨਾਮ ਔਰ ਜਿਸ ਦੇ ਦੁਆਰਾ ਇਹ ਫਾਰਮ ਭਰਿਆ ਜਾ ਰਿਹਾ ਹੈ, ਉਸ ਦਾ ਨਾਮ ਇੱਥੇ ਆਵੇਗਾ। ਸੋ ਬਾਕੀ ਉਸੇ ਤਰ੍ਹਾਂ ਸੇਮ ਰਹੇਗਾ। ਉਸ ਤੋਂ ਬਾਅਦ ਇੱਥੇ ਤੁਹਾਡੇ ਪਿੰਡ ਦੇ ਸਰਪੰਚ ਜਾਂ ਤੁਹਾਡੇ ਸ਼ਹਿਰ ਦੇ ਜਿਹੜੇ ਐਮ ਸੀ ਆ, ਉਹ ਇੱਥੇ ਅਟੈਸਟਡ ਕਰ ਦੇਣਗੇ। ਉਸ ਤੋਂ ਬਾਅਦ ਤੁਸੀਂ ਬਿਲਕੁਲ ਨੀਚੇ ਇੱਥੇ ਆਪਣੇ ਤਹਿਸੀਲ ਦੇ ਪਟਵਾਰੀ ਸਾਹਿਬ ਦੇ ਸਿਗਨੇਚਰ ਕਰਵਾਉਣੇ ਹਨ। ਸੋ ਸਭ ਤੋਂ ਪਹਿਲਾਂ ਤੁਸੀਂ ਪਿੰਡ ਦੇ ਸਰਪੰਚ ਸਾਹਿਬ ਕੋਲੋਂ ਜਾਂ ਐਮ ਸੀ ਕੋਲੋਂ ਸਿਗਨੇਚਰ ਕਰਵਾਉਣੇ ਹਨ। ਉਸ ਤੋਂ ਬਾਅਦ ਤੁਸੀਂ ਇਹ ਫਾਰਮ ਨੂੰ ਲੈ ਕੇ ਜਾਓਗੇ ਤਹਿਸੀਲ ਦੇ ਵਿੱਚ, ਤਾਂ ਉੱਥੇ ਤੁਹਾਡੇ ਪਟਵਾਰੀ ਸਾਹਿਬ ਇਹਨਾਂ ਨੂੰ ਮਾਰਕ ਕਰ ਦੇਣਗੇ ਔਰ ਉਸ ਤੋਂ ਬਾਅਦ ਤੁਹਾਡੀ ਫਾਈਲ ਬਣ ਕੇ ਰੈਡੀ ਹੋ ਜਾਵੇਗੀ। ਜਦੋਂ ਤੁਹਾਡੀ ਫਾਈਲ ਫਿਲ ਕਰਕੇ ਰੈਡੀ ਹੋ ਜਾਂਦੀ ਹੈ ਔਰ ਸਿਗਨੇਚਰ ਤੁਹਾਡੇ ਕੰਪਲੀਟ ਹੋ ਜਾਂਦੇ ਹਨ, ਉਸ ਤੋਂ ਬਾਅਦ ਤੁਸੀਂ ਇਸ ਨੂੰ ਆਪਣੇ ਨੇੜੇ ਦੇ ਸੁਵਿਧਾ ਕੇਂਦਰ ਵਿੱਚ ਇਸ ਨੂੰ ਜਮ੍ਹਾਂ ਕਰਵਾ ਦੇਣਾ ਹੈ ਔਰ ਇਸ ਦੇ ਨਾਲ ਤੁਸੀਂ ਸਕਰੀਨ ਉੱਪਰ ਦਿੱਤੇ ਹੋਏ ਡਾਕੂਮੈਂਟ ਸਬਮਿਟ ਕਰਵਾਉਣੇ ਹਨ ਔਰ ਉਹ ਉਹ ਡਾਕੂਮੈਂਟ ਤੁਸੀਂ ਓਰੀਜਨਲ ਆਪਣੇ ਨਾਲ ਵੀ ਲੈ ਕੇ ਜਾਣੇ ਹਨ। ਇਹਨਾਂ ਡਾਕੂਮੈਂਟ ਦੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਔਰ ਜਿਹੜੇ ਦੋਸਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਤਰ੍ਹਾਂ ਦੀ ਹਰ ਇਨਫੋਰਮੇਟਿਵ ਵੀਡੀਓ ਤੁਹਾਡੇ ਤੋਂ ਮਿਸ ਨਾ ਹੋ ਜਾਵੇ, ਔਰ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਔਰ ਮਿਲਦੇ ਰਹਾਂਗੇ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਦੇ ਨਾਲ। Thank you so much.